ਖਾਡੂਰ ਸਾਹਿਬ ਹਲਕਾ ਗੁਰਾ ਦੀ ਨਗਰੀ ਸਿੰਘ ਨੂੰ ਜਿਤਾ ਦਿਓ। ਇੱਕ ਇੱਕ ਵੋਟ ਸਾਡਾ ਬੇਸ਼ਕੀਮਤੀ, ਐਵੇਂ ਨਾ ਗਵਾ ਦਿਓ। ਇੱਕ ਇੱਕ ਵੋਟ ਸਾਡਾ ਬੇਸ਼ਕੀਮਤੀ, ਐਵੇਂ ਨਾ ਗਵਾ ਦਿਓ।
ਸੋਚ ਕੇ ਵਿਚਾਰ ਤੁਸੀਂ ਲਿਓ ਫੈਸਲਾ, ਕਰਿਓ ਨਾ ਕਾਹਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ।
ਦੋਵੇਂ ਹੱਥ ਜੋੜ ਕੇ ਗੁਜ਼ਾਰੇ ਅਰਜ਼ਾਂ ਬਿੱਟੂ ਮਾੜੀ ਪਿੰਡ ਦਾ। ਕੌਮ ਦੇ ਓ ਵਾਰਸੋ ਤੁਹਾਨੂੰ ਪਾਤਸ਼ਾਹ, ਪਾਤਸ਼ਾਹ ਗੋਬਿੰਦ ਦਾ। ਕੌਮ ਦੇ ਓ ਵਾਰਸੋ ਤੁਹਾਨੂੰ ਵਾਸਤਾ ਪਾਤਸ਼ਾਹ ਗੋਬਿੰਦ ਦਾ।
ਹੋਈ ਜੇ ਕੋਈ ਖਤਾ ਤੁਸੀਂ ਮਾਫ ਕਰ ਦਿਓ ਤੁਹਾਡੇ ਕਿਰਪਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ।
ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ।